ਕੀ ਰਾਇਤੀ ਰਹਿ ਰਹੀ ਵਿਧਵਾ ਔਰਤ ਨੇ ਲਗਾਏ ਮਕਾਨ ਮਾਲਕ ਤੇ ਤੱਕਾਸ਼ਾਹੀ ਕਰਨ ਦੇ aarop ਇਹਦਾ ਨਾਮ ਰਪਿੰਦਰ ਕੌਰ ਆ ਮੈਂ ਡੇਰਾ ਬਾਬਾ ਨਣਕਦੀ ਰਹਿਣ ਵਾਲੀ ਆ ਮੈਂ ਇੱਥੇ ਰੈਸ਼ ਕੀਤੀ ਆ ਅੰਮ੍ਰਿਤਸਰ ਚ ਮੈਂ ਅੰਮ੍ਰਿਤਸਰ ਰੈਸ਼ ਕੀਤੀ ਆ ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ ਕਿੰਨੀ ਧੀਰ ਹੋ ਗਈ ਤੁਹਾਨੂੰ ਮੈਨੂੰ ਇੱਥੇ ਅੰਮ੍ਰਿਤਸਰ ਚ ਰਹਿੰਦਿਆਂ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ ਕਿਹਾ ਸਮੇਤੋ ਦੇ ਰਹੀ ਕਿਰਾਇਆ ਪਰ ਮਕਾਨ ਮਾਲਕ ਨੇ ਮੇਰਾ ਸਮਾਨ ਕੀਤਾ ਖੁਰਦ-ਬੁਰਦ ਮਾਮਲਾ ਇਹ ਰਪਿੰਦਰ ਜੀ ਰਪਿੰਦਰਪੁਰ ਆ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕਾਨ ਲੈ ਕੇ ਤੇ ਲੋਗ ਲਾ ਕੇ ਤੇ ਆ ਬਿਠਣ ਦੇ ਚਲ ਗਈ ਸੀ ਇਹ 6 ਮਹੀਨੇ ਬਾਅਦ ਆਈ ਆ ਆਣ ਕੇ ਤੇ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ 20 ਤਰੀਕ ਨੂੰ ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਲੰਬਾਰੀ ਤੇ ਕੂਲਰ ਸੀ ਇਹ ਦੋਨੋਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ ਦੋਨੋਂ ਧਰਾ ਦੀ ਆ ਆਪਣਾ ਗੱਲਬਾਤ ਤਾਂ ਸੁਣੀ ਹੈਗੀ ਆ ਕਿਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬੰਦਾ ਸੀ ਵਿਚਾਰੀ ਭੈਣ ਦਾ ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ ਕੀ ਨਾਲ ਨਾਲ ਕੁਲਵਿੰਦਰ ਕੋ ਅੱਧੀ ਕਿੱਥੋਂ ਰਹਿਣ ਲਈ ਕੀ ਮਸਲਾ ਸਾਰਾ ਪਾਲੀਆਂ ਤੇ ਰਹਿਣ ਵਾਲੇ ਮੇਰੀ ਭੈਣ ਵੱਡੀ ਅੱਧੀ ਕੀ ਮਸਲਾ ਸਾਰਾ ਮਸਲਾ ਇਹਦਾ ਸੀ ਇਹ ਚਰੇ ਉਹਨਾਂ ਨੇ ਜਦੋਂ ਉਹਨਾਂ ਨੇ ਕਰਾਇਆ ਮੰਗਣਾ ਇਹਨਾਂ ਚਲੋ ਪਾ ਦੇਣਾ ਸਾਨੂੰ ਵੀ ਪਤਾ ਵਾ ਪਰ ਉਹਨਾਂ ਨੇ ਇਸ ਟਾਈਮ ਤੇ ਇਹਦੀ ਕੋਈ ਸੁਣ ਨਹੀਂ دیا ਹੈਗਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਸਦਰ ਤੋਂ ਸਾਹਮਣੇ ਆਇਆ ਜਿੱਥੇ ਰੁਪਿੰਦਰ ਕੌਰ ਨਾਮ ਦੀ ਵਿਧਵਾ ਔਰਤ ਵੱਲੋਂ ਆਪਣੇ ਮਕਾਨ ਮਾਲਕ ਰਾਜਾ ਜੋ ਕਿ ਪੁਲਿਸ ਮੁਲਾਜ਼ਮ ਨੇ ਉੱਪਰ ਉਸ ਤਰ੍ਹਾਂ ਸਮਾਨ ਖੁਰਦ-ਬੁਰਦ ਕਰਨ ਦੇ ਇਲਜ਼ਾਮ ਲਗਾਉਂਦੇ ਆ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਅਤੇ ਪੁਲਿਸ ਉੱਪਰ ਵਣ ਦੀ ਕਾਰਵਾਈ ਨਾ ਕਰਨ ਦੇ ਦੋਸ਼ ਵੀ ਲਗਾਏ ਨੇ ਇਸ ਸਬੰਧ ਦੀ ਗੱਲਬਾਤ ਕਰਦਿਆਂ ਸਮਾਜ ਸੇਵਕ ਸ਼ਕਤੀ ਅਤੇ ਪੀੜਤ ਵਿਧਵਾ ਮਹਿਲਾ ਰੁਪਿੰਦਰ ਕੌਰ ਨੇ ਕੀ ਦੱਸਿਆ ਆਓ ਜਾਣਦੇ ਹਾਂ ਉਹਨਾਂ ਤੋਂ ਹੈਲੋ ਸ਼ਸ਼ੀਕਲ ਜੀ ਪੇਰਨਾ ਰਪਿੰਦਰ ਕੌਰ ਆ ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਆ ਮੈਂ ਇੱਥੇ ਰਹਿਸ਼ ਕੀਤੀ ਆ ਅੰਮ੍ਰਿਤਸਰ ਚ ਅੱਛਾ ਜੀ ਮੈਂ ਅੰਮ੍ਰਿਤਸਰ ਰਹਿਸ਼ ਕੀਤੀ ਆ ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ ਕਿੰਨੀ ਦੇਰ ਹੋ ਗਈ ਤੁਹਾਨੂੰ ਮੈਨੂੰ ਇੱਥੇ ਅੰਮ੍ਰਿਤਸਰ ਚ ਰਹਿੰਦਿਆਂ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ ਹਾਂ ਜੀ 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ ਆਪ ਵੀ ਲੱਗੀ ਸੀ ਮੈਂ ਲੋਕਾਂ ਦੇ ਭਾਂਡੇ ਮਾਝੇ ਆ ਲੋਕਾਂ ਦਾ ਮੈਂ ਫਲੱਸ਼ਾਂ ਸਾਫ ਕੀਤੀਆਂ ਨੇ ਕੱਪੜੇ ਧੋਤੇ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ ਮੈਂ ਪਹਿਲਾਂ ਰੈਂਟ ਤੇ ਕਿਤੇ ਹੋਰ ਰਹਿੰਦੀ ਸੀ ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉਤੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਆ ਕੇ ਰੱਖ ਲਿਆ ਰਾਜੇ ਕੇ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ ਉਹਨਾਂ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ ਉਹਨਾਂ ਦੇ ਘਰ ਮੈਂ ਸਮਾਨ ਰੱਖਿਆ ਮੈਂ ਰਹਿੰਦੀ ਸੀ ਮੁੜ ਕੇ ਉਤੋਂ ਬਾਅਦ ਮੈਂ ਆ ਬਠਿੰਡੇ ਤੋਰ ਗਈ ਮੇਰਾ ਮੁੰਡਾ ਜਿਹੜਾ ਮਾੜੀ ਸੈਟੀਚ ਬਹਿ ਗਿਆ ਸੀ ਮੈਂ ਉੱਥੋਂ ਬਠਿੰਡੇ ਤੌਰ ਕੀ ਇਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਏ ਮੈਂ ਪੰਦੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਵਾਂ ਹੋ ਜੜਾ ਕੇਵਲ ਕੋਈ ਘਰ ਚ ਮੁਸ਼ਕਲ ਆ ਜਾਣੀ ਤੇ ਮੇਰੇ ਬੇਟੇ ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਰਾਇਆ ਜੁੜ ਗਿਆ 2 ਮਹੀਨਿਆਂ ਦਾ 3 ਮਹੀਨਿਆਂ ਦਾ ਮੇਰੇ ਕਰਾਇਆ ਮੇਰੇ ਬੇਟੇ ਨੇ ਪਾਇਆ ਵਾ ਉਹ ਸਾਡੇ ਕੋਲ ਸਾਰੇ ਸਬੂਤ ਪਈ ਨੇ ਉਤੋਂ ਬਾਅਦ ਜਿਹੜਾ ਮੈਂ ਕਰਾਇਆ ਦਿੱਤਾ ਵਾ 2 ਮਹੀਨਿਆਂ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਨੇ ਮੈਨੂੰ ਹੋਣ ਲਾਇਆ ਵਾ ਕੁਝ ਮਹੀਨੇ ਮੀਨੇ ਦੀ 13 ਤਰੀਕ ਨੂੰ ਮੈਨੂੰ ਫੋਨ ਲਾਇਆ ਵੀ ਮਨਜੀਤ ਚਾਹੇ ਤੇ ਸਾਨੂੰ ਰਪਿੰਦਰ ਕਰਾਇਆ ਦੇ ਨੀਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਆਖ ਦਿੰਨੇ ਆ ਮੈਂ ਆਖਿਆ ਵੀ ਕੋਈ ਗੱਲ ਨਹੀਂ ਮਾਲਕ ਮੰਗਾਣਾ ਇਦਾਂ ਹੀ ਕਰਦੇ ਹੁੰਦੇ ਆ ਐਡੇ ਛੜੀ ਸਮਾਨ ਕਿਹੜਾ ਕੱਢ ਦੇਣਗੇ ਮੈਂ ਇਹਨਾਂ ਨੂੰ ਕਹ ਤੇਰੀ ਮੰਮਾ ਨਾਲ ਗੱਲ ਹੋਈ ਆ ਮੈਂ ਆਖਿਆ ਦੀਦੀ ਮੇਰਾ ਸਮਾਨ ਨਾ ਕੱਢਿਓ ਤੁਸੀਂ ਇਦਾਂ ਕਰੋ ਮੇਰਾ 13000 ਦਾ ਕੂਲਰ ਆ ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ ਤੇ ਰੱਖ ਲਿਓ ਮੈਂ ਜਦੋਂ ਆਉਂਗੀ ਐਸ 6 ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ 6 ਮਹੀਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਾਰ ਹਾਂਜੀ ਮੇਰੇ ਕੋਲ ਹੈਗੇ ਨੇ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਕੇ ਤੁਸੀਂ ਹਾਂਜੀ ਮੈਂ ਕੀਤੀ ਮੇਰੀ ਸੁਣਾਈ ਨਹੀਂ ਹੋਣ ਗਈ ਮੈਂ ਹੁਣ ਕੀ ਮੰਗ ਕੀ ਕਰਦੀ ਹਾਂ ਜੀ ਮੈਂ ਗੱਲ ਮੈਂ ਮੰਗ ਇਹ ਕਰਦੀ ਆ ਮੈਨੂੰ ਇਨਸਾਫ ਮਿਲ ਜAVE ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾਂ ੱੱਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਖਾ ਖਾ ਕਿੱਥੇ ਕਿੱਥੇ ਪਾਈਆਂ ਸੀ ਮੈਂ ਦਰਖਾਸਤਾਂ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ ਸੇਮ ਸਿੰਘ ਸਾਹਿਬ ਜੀ ਨੂੰ ਪਾਈਆਂ ਨੇ ਮੈਨੂੰ ਪਤਾ ਸੇਮ ਸਾਹਿਬ ਜੀ ਗਰੀਬਾਂ ਦੀ ਮਾਇਤ ਕਰਦੇ ਨੇ ਮੇਰੀ ਉਹਨਾਂ ਗਾੜੀ ਦਾ ਹੱਥ ਜੋੜ ਕੇ ਦਰਖਾਸਤ ਆ ਵੀ ਮੇਰੀ ਮਾਇਤ ਗਰੀਬਣੀ ਦੀ ਕੀਤੀ ਜਾ ਮੇਰ ਨਾਲ ਧੋਖੇ ਬਾਜੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੈਂ ਉਹਨਾਂ ਦੇ ਘਰ ਗਏ ਹਾਂ ਮੈਂ ਕੱ ਇਹ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸਮਾਨ ਮੈਨੂੰ ਦਿੱਤਾ ਜਾਏ ਉਹ ਗਾੜੀਆਂ ਮੇਰੇ ਨੂੰ ਸੱਸ ਮੇਰੇ ਗੱਲ ਪੈਂਦੀਆਂ ਨੇ ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ ਤੇਰਾ ਕੋਈ ਸਮਾਨ ਨਹੀਂ ਅਸੀਂ ਸਾਰਾ ਵੇਚ ਦਿੱਤਾ ਤੈਨੂੰ 6 ਮਹੀਨੇ ਬਾਅਦ ਚੇਤਾ ਆ ਗਿਆ ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ ਤੇ ਮੇਰੇ ਪੰਜਵੇਂ ਮਹੀਨੇ ਦੀ 3 ਤਰੀਕ ਤੇ ਮੇਰੀ ਗੱਲ ਹੋਈ ਆ ਸਾਰਾ ਸਾਰਾ ਕੁਝ ਮੁਕਰਦੇ ਜਾਂਦੇ ਆ ਮੈਨੂੰ ਅਨਸਾਫ਼ ਚਾਹੀਦਾ ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ ਮੇਰੇ ਥਾਣੇ ਦੇ ਵਿੱਚ ਸਾ ਮਲਾਜਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨਦੇ ਜਿਹਰੇ ਥਾਂ ਤੇ ਤੁਸੀਂ ਕਪੜਾ ਦਿੱਤੀਆਂ ਜੀ ਮੈਂ ਆਸਾ ਤੋਂ ਥਾਣੇ ਚ ਕਪੜਾ ਇੰਡ ਦਿੱਤੀ ਆ ਮੇਰੀ ਕੋਈ ਸੁਣਾਈ ਨਹੀਂ ਹੋਈ ਉਲਟ ਮੈਨੂੰ ਰਾਮ ਕੁੰਮਸੀ ਆ ਥਾਣੇਦਾਰਾ ਕੁਛ ਵੀ ਆ ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ ਮੇਰਾ ਕਿਹੜਾ ਤੇਰਾ ਸਮਾਨ ਆ ਜੇ ਅਤਰ ਕੋ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ ਕੀ ਸਮਝਦੇ ਪਹੁੰਚ ਵਾਲੇ ਦੀ ਸੁਣਵਾਈ ਜਾਂਦੇ ਜਿਹੜਾ ਮਾੜਾ ਪੁੰਦੇ ਦੀ ਸੁਣਵਾਈ ਮੇਰੀ ਮਾੜੀ ਦੀ ਰੰਡੀ ਜੀ ਨਾਨੀ ਦੀ ਮੇਰੀ ਸੁਣਾਈ ਨਹੀਂ ਹੋਣੀ ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ ਹਰ ਚਾਹੀਦਾ ਪੂਰੀਦਾ ਮੇਰਾ ਸਮਾਨ ਆ ਉਤੋਂ ਮੈਂ ਕਿਹਾ ਮੈਨੂੰ ਉਹਨਾਂ ਦਾ ਮੁੰਡਾ ਮਲਾਜਮ ਆ ਮੈਨੂੰ ਤੂੰ ਮਕੀਆਂ ਲਾਉਂਦਾ ਵਾ ਹੈ ਮੈਨੂੰ ਆਂਦਾ ਬੀਬਾ ਜੇ ਤੇਰਾ ਇੰਨਾ ਸਮਾਨ ਆ ਤੇ ਤੂੰ ਬਠਿੰਡੇ ਕੀ ਕਰਦੀ ਆ ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਨੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਕਿਰਾਇਆ ਭਰਦੀ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20-25000 ਉਹਦੇ ਤੇ ਲੱਗ ਗਿਆ ਵਾ ਮੇਰੀ ਸੱਸ ਬਿਮਾਰ ਸੀ ਮੈਂ ਉਹਦੇ ਤੇ ਪੈਸੇ ਲਾਏ ਆ ਮੈਂ ਰੰਡੀ ਜਨਾਨੀ ਆ ਮੈਂ ਕਿਰਾਇਆ ਵੀ ਦੇਣਾ ਮੈਂ ਘਰ ਦਾ ਵੀ ਤੋਰਨਾ ਮੈਂ ਆਪਣਾ ਦੇਖਭਾਲ ਰਿਸ਼ਤੇਦਾਰਾਂ ਚ ਵੀ ਕਰਨੀ ਜਾਣਾ ਮਿਲ ਰਿਹਾ ਹੈਗਾ ਮੈਨੂੰ ਰਾਮ ਜੀ ਨੇ ਇਹ ਗੱਲ ਕਹੀ ਹੋਈ ਆ ਕਿ ਹਾਂ ਮੈਡਮ ਤੁਹਾਡਾ ਜਿਹੜਾ ਕੋਈ ਸਮਾਨ ਸਮੋਹਣਿਆ ਕਿਹੜਾ ਵਾ ਤੁਸੀਂ ਬਣਾ ਕੇ ਉਲਟ ਮੇਰੇ ਗਾਲ ਪੈਂਦੇ ਨੇ ਮੇਰੀ ਸੁਣਾਈ ਨਹੀਂ ਹੁੰਦੀ ਉਹ ਮੁਲਾਜ਼ਮ ਨੇ ਮੁਲਾਜ਼ਮਾਂ ਦੀ ਇਹ ਕਰਦੇ ਨੇ ਮੇਰੀ ਰੰਡੀ ਜਨਾਨੀ ਦੀ ਕੋਈ ਸੁਣਾਈ ਨਹੀਂ ਹੁੰਦੀ ਮੈਰਜ ਮੇਰੀ ਮੌਤ ਦੇ ਜੁਮੇ ਔਰ ਇਹ ਹੋਣਗੇ ਮੈਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾਵਾਂਗਾ ਮਾਮਲਾ ਜੀ ਰੁਪਿੰਦਰ ਜੀ ਰੁਪਿੰਦਰ ਪੋਰ ਆ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕਾਨ ਲੈ ਕੇ ਤੇ ਲੋਗ ਲਾ ਕੇ ਤੇ ਆ ਬਿਠਣ ਦੇ ਚਲ ਗਈ ਸੀ ਸ਼ੇਖ ਮੀਨ ਬਾਦ ਆਈ ਆ ਆਣ ਕੇ ਤੇ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ 20 ਤਰੀਕ ਨੂੰ ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਲੰਬਾਰੀ ਤੇ ਕੂਲਰ ਸੀ ਤੇ ਦੋਨੋਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ ਦੋਨੋਂ ਧਿਰਾਂ ਦੀ ਆਪਣਾ ਗਲਵਾਤਾ ਸੁਣੀਆ ਗਿਆ ਉਹਨਾਂ ਨੇ 3 ਦਿਨ ਦਾ ਰੁਪਿੰਦਰਜੀਤ ਕੌਰ ਨੇ ਫਿਰ ਗਾ ਅੱਗੇ ਟਾਈਮ ਲੈ ਲਿਆ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾ ਕੇ ਸਰ ਉਹ ਕਹਿੰਦੀ ਕੋਈ ਨਹੀਂ ਕਰਦੇ ਪੁਲਿਸ ਵਾਲੇ ਸੁਣਵਾਈ ਨਹੀਂ ਮਿਲਦੀ ਨਹੀਂ ਜੀ ਉਹਨਾਂ ਨੇ ਕੱਲ ਦਿਖਾਤੀ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨਾਲ ਟਾਈਮ ਦੇ ਆ ਕਿਤੇ ਐਸੀ ਬਲਾਗ ਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਹਤਬਰ ਵਿਅਕਤੀ ਵੀ ਹਾਜ਼ਰ ਹੋਏ ਸੀ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ ਫਿਰ ਉਹਨੇ ਕਿਹਾ ਕਿ ਮੇਰਾ ਮਸਲਾ ਰਿਹਾ ਤੇ ਮੈਂ ਕਾਨੂੰਨ ਜਾਵਾਂਗਾ ਕੁਝ ਕਰ ਲੈਣ ਲਈ ਨਹੀਂ ਜੀ ਮਸਲਾ ਨਾ ਹਲ ਹੋਣ ਵਾਲੀ ਕਿਹੜੀ ਗੱਲ ਹੈ ਉਹ ਵੀ ਆਪਣਾ ਦੱਤ ਸਾਹਮਣੇ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ ਉਹਨਾਂ ਨੇ ਵੀ ਬਲੇਮ ਲਾਇਆ ਕਾਲਾ ਤੋੜ ਗਿਆ ਕਾਲਾ ਦੇਖੋ ਜੀ 6 ਮਹੀਨੇ ਉਹ ਚੱਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਅਮੋਦ ਦੇ ਨੀਸੇ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਹੋ ਸਕਦਾ ਤਾਲੇ ਤੋੜਿਆ ਹੋਵੇ ਪਰ ਕੁਝ ਪ੍ਰਦਰਸ਼ਨ ਨੂੰ ਨੰਬਰ ਦਿਖਾ ਦੇ ਨਹੀਂ ਪਾਦੀ ਹੁੰਦਾ। ਜਲ ਤਕਾਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਅਚੀ ਕਰ ਰਹੇ ਆ ਵੀ ਤੁਸੀਂ ਕਿਉਂ ਤਾਲਾ ਤੋੜਿਆ ਵਾ? ਉਹਦੀ ਮਾਤ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਪਰ ਜੀਤਪੁਰ ਨੂੰ ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ। ਪਹਿਲੇ ਟੁੱਟਾ ਸੀ। ਪਰ ਸਾਡੇ ਕੋਲ ਇੱਕ ਵੀਡੀਓ ਆਈ ਆ। ਵੀਡੀਓ ਦੇ ਵਿੱਚ ਜਦੋਂ ਬੇਟੀ ਨਾਲ ਗੱਲਬਾਤ ਹੋ ਰਹੀ ਆ ਤੇ ਬੇਲਾ ਕਹਿੰਦਾ ਜੀ ਆਪਣਾ 2000 ਰੁਪਏ ਸਾਨੂੰ ਦੇ ਦਿਓ। ਤੁਹਾਡਾ ਕਿਰਾਇਆ ਬੰਨਣਾ ਨਹੀਂ ਆਪਣਾ ਸਮਾਨ ਦਾ। ਚਲੋ ਜੋ ਵੀ ਉਹਨਾਂ ਦਾ ਲੈਣ ਦੇਣਾ ਕਿਰਾਇਆ ਤੇ ਇੱਕ ਦੂਜੇ ਦਾ ਲੈਣ ਦੇਣਾ ਜੋ ਵੀ ਹੈਗਾ ਬਣਦਾ ਉਹ ਦਿਹਾੜਾ ਬਣਦਾ ਜੀ। ਨਾਮ ਦੱਸੋ ਜੀ ਪਾਈਆ ਚ ਮੈਂ ਸ਼ਕਤੀ ਕਲਿਆਣ ਜੀ ਸਮਾਜ ਦਾ ਸੇਵਾਦਾਰ ਹਾਂ ਜੀ ਤੇ ਵਾਰਡ ਨੰਬਰ 12 ਤੋਂ ਮੇਰੇ ਕੋ ਇੱਕ ਮਰੀ ਭੈਣ ਆਈ ਆ ਮੇਰਾ ਪਰਿਵਾਰ ਕਿ ਜਿੰਨਾ ਕਿ ਕਿਰਾਏ ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ ਕੋਈ ਆਪਣੇ ਮਲਾਈਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ ਰਾਜਾ ਜੀ ਉਹਨਾਂ ਦਾ ਨਾਮ ਆ ਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਸੀਗੀ ਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਤੇ ਚਲ ਗਈ ਇੱਕ ਦੋ ਦਿਨ ਦੇ ਬਾਹਰ ਚਲ ਗਈ ਥੋੜੇ ਦਿਨਾਂ ਲਈ ਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ Google Pay ਕੀਤਾ ਵਾ ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ ਗੂਗਲ ਪੇ ਕੀਤਾ ਵਾ ਮਨਜੀਤ ਕੌਰ ਜੀ ਨੂੰ ਮਨਦੀਪ ਕੌਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ ਗੂਗਲ ਪੇ ਕੀਤਾ ਵਾ ਪਰ ਕਿਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਭੰਦਾ ਸੀ ਵਿਚਾਰੀ ਭੈਣ ਦਾ ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ ਇਹ ਗਲਤ ਗੱਲ ਆ ਉਹ ਵਿਚਾਰੇ ਗਰੀਬ ਪਰਿਵਾਰ ਆ ਜਿੰਨੇ ਮਿਹਨਤ ਕਰਕੇ ਉਹ ਘਰਾਂ ਚ ਕੰਮ ਕਰਦੀ ਆ ਵਿਚਾਰੀ ਭੈਣ ਹੈਣਾ ਤੇ ਉਹਨਾਂ ਦੇ ਹਸਬੰਡ ਵੀ ਨਹੀਂ ਆਗੇ ਪਤੀ ਵੀ ਨਹੀਂ ਹੈਗੇ ਤੇ ਬੱਚੇ ਵੀ ਇਹਨਾਂ ਦੇ ਬਾਹਰ ਆ ਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ ਤੇ ਉਹਨਾਂ ਨੇ ਕੀ ਕੀਤਾ ਵਾ ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਰਾਇਆ ਵੀ ਪੇ ਕਰਤਾ ਇਹਨਾਂ ਨੇ ਕਰਾਇਆ ਵੀ ਪੇ ਕਰਤਾ ਵਾ ਪਰ ਕੀ ਹੋਇਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ ਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਹਦੇ ਕਿੱਡੇ ਪੂਰੇ ਹਲਾਤਾ ਮਕਾਨ ਬਣਾ ਲ ਗਏ ਘਰ ਬਣਾ ਲ ਗਏ ਬੰਦੇ ਦਾ ਜੀਵਨ ਲੱਗ ਜਾਂਦਾ ਵਾ ਜੀ ਹਲੋ ਇਨਸਾਫ ਇਨਸਾਨ ਨਾ ਮਿਲੇ ਇਨਸਾਫ ਨਾ ਮਿਲੇਗਾ ਆਪਾਂ ਕੋਈ ਨਾ ਕੋਈ ਕਾਰਵਾਈ ਤੇ ਫਿਰ ਕਰਾਂਗੇ ਜੀ ਕੋਈ ਨਾ ਕੋਈ ਕੀ ਸਮਝਦੇ ਹੋ ਕਿ ਮਾਰੇ ਬੰਦੇ ਦੀ ਸੁਣਵਾਈ ਨਹੀਂ ਉੱਚੇ ਬੰਦੇ ਦੀ ਸੁਣਵਾਈ ਹੁੰਦੀ ਦੇਖੋ ਜੀ ਪਹਿਲੇ ਤੇ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ ਕੋਈ ਲਾਈਨ ਆਰਡਰ ਮੇਨਟੇਨ ਨਹੀਂ ਹੋ ਰਿਆ ਨਾਲ ਕੋਈ ਕੰਮ ਨਹੀਂ ਹੋ ਰਿਹਾ ਤੇ ਗਰੀਬਾਂ ਦੇ ਤੇ ਹੱਕ ਜੇ ਸਰਕਾਰ ਵੈਸੇ ਵੀ ਨਹੀਂ ਆ ਗਈ ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ ਅਸੀਂ ਨੂੰ ਵਿਸ਼ਵਾਸ ਦਿਵਾਨੇ ਆ ਅਸੀਂ ਆਪਣੀ ਪਾਰਟੀ ਵੱਲੋਂ ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜੋ ਕੁਝ ਵੀ ਹੋਏਗਾ ਇਹਦਾ ਜਿੰਨਾ ਸਮਾਨ ਭਾਂਦਾ ਆਪਾਂ ਵਾਪਸ ਲਵਾਵਾਂਗੇ ਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤੇ ਉਹਨਾਂ ਦੇਤੇੜੀ ਭਾਂਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਪਰਚਾ ਦਰਜ ਕਰਾਵਾਂਗੇ ਜੀ ਨਾਲ ਨਾਲ ਕੁਲਵਿੰਦਰ ਕੌਰ ਹਾਂਜੀ ਕਿੱਥੋਂ ਹੋ ਰਹਿਣ ਰਿਹਾ ਕੀ ਮਸਲਾ ਸਾਰਾ ਪਾਲੀਆਂ 'ਚ ਰਹਿਣ ਵਾਲੇ ਮੇਰੀ ਭੈਣ ਵੱਡੀ ਹਾਂਜੀ ਕੀ ਮਸਲਾ ਸਾਰਾ ਦੱਸ ਮਸਲਾ ਇਹ ਵੇ ਵੀ ਇਹ ਚਰੇ ਉਹਨਾਂ ਨੂੰ ਜਦੋਂ ਉਹਨਾਂ ਨੇ ਕਰਾਇਆ ਮੰਗਣਾ ਨਾ ਚਲੋ ਪਾ ਦੇਣਾ ਸਾਨੂੰ ਵੀ ਪਤਾ ਵਾ ਹਾਂਜੀ ਪਰ ਉਹਨਾਂ ਨੇ ਇਸ ਟਾਈਮ ਤੇ ਇਹਦੀ ਕੋਈ ਸੁਣ ਨਹੀਂ دیا ਹੈਗਾ ਇਹ ਕੱਲੀ ਅਸੀਂ ਇੱਥੇ ਕੋਈ ਬੰਦਾ ਨਹੀਂ ਚੜ੍ਹਦੇ ਹੈਗਾ ਠੀਕ ਹੈ ਮੇਰੀ ਭੈਣ ਆ ਠੀਕ ਹੈ ਤੇ ਇਹ ਚਾਰੇ ਉਹਨਾਂ ਦੇ ਘਰ ਜਾਂਦੇ ਆ ਗੋਦੇ ਗੱਲ ਪੈਂਦੇ ਨੇ ਠੀਕ ਹੈ ਕਿੰਨੇ ਦਿਨ ਤੋਂ ਰਹਿੰਦੇ ਪਏ ਸੀ ਉਹ ਮਕਾਨ ਦੇ ਵਿੱਚ ਡੇਢ ਸਾਲ ਹੋ ਗਿਆ ਜੀ ਡੇਢ ਸਾਲ ਹੋ ਗਿਆ ਜੀ ਹਾਂਜੀ ਤੇ ਇਹ ਵਾ ਵੀ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾਂ ਲਖਾਉਣਾ ਥਾਣੇ ਦੇ ਵਿੱਚ ਨਹੀਂ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਹਾਂਜੀ ਨਹੀਂ ਕਰਦੇ ਹਾਂਜੀ ਸਮੇਂ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਸੁਣਾਈ ਹਾਂ ਮਾੜੇ ਬੰਦੇ ਦੀ ਸੁਣਾਈ ਨਹੀਂ ਲਈ ਹਾਂਜੀ ਹਾਂਜੀ ਇਹ ਹੁਣ ਮਾੜੀ ਐ ਇਹਦੀ ਹੋਣੀ ਚਾਹੀਦੀ ਸੁਣਾਈ ਠੀਕ ਹੈ ਨਾ ਆ ਤਾਂ ਅਸੀਂ ਇਹਨਾਂ ਤੇ ਪਰਚਾ ਕਰਾ ਦੇਣਾ ਜੀ